ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਇੱਕ ਬੈਲ ਆਈਕਨ ਦਾ ਬਟਨ ਵੀ ਜਿਹੜਾ ਜ਼ਰੂਰ ਦਬਾਇਆ ਕਰੋ, ਕਿਉਂਕਿ ਆਪਣੀ ਹਰ ਹਰ ਇੱਕ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਅੱਜ ਆ ਦਿਨ ਸੰਡੇ ਦਾ ਤੇ ਆਪਾਂ ਬਸ ਆਪਣੇ ਕੰਮ ਕਾਰ ਆ ਜਿਹੜੇ ਸਟਾਰਟ ਕਰ ਲਏ ਸੀ। ਆਪਾਂ ਸਾਰੇ ਵਿਹੜੇ ਦੀ ਸਫਾਈ ਹੈ ਜਿਹੜੀ ਕਰਤੀ। ਅੱਜ ਤਾਂ ਮੈਂ ਉਹ ਸੜਕ ਤੱਕ ਬੋਕਰ ਮਾਰ ਆਂਦੀ, ਕਿਉਂਕਿ ਡੇਲੀ ਡੇਲੀ ਨਹੀਂ ਸੁੰਭਰਿਆ ਜਾਂਦਾ ਹਨਾ, ਜਿੱਦੇ ਐਂ ਹੁੰਦਾ ਵੀ ਫ੍ਰੀ ਆ, ਤਾਂ ਕਰਕੇ ਉਸ ਦਿਨ ਹੀ। ਕੱਪੜੇ ਵਗੈਰਾ ਆਪਾਂ ਕੱਲ੍ਹ ਵਾਸ਼ ਕਰਤੇ ਸੀਗੇ ਤੇ ਅੱਜ ਵੀ ਮੈਂ ਸ਼ਾਮ ਨੂੰ ਧੋਊਂਗੀ, ਕਿਉਂਕਿ ਇੱਥੇ ਵਾਧੂ ਘਾਟੂ ਪਈਆਂ ਸੀ ਜੁੱਤੀਆਂ ਜੋੜੇ, ਚੱਕ ਕੇ ਆਪਾਂ ਉਹਨਾਂ ਨੂੰ ਲਾਤੀ ਅੱਗ। ਚਲੋ ਜੀ, ਚਾਚਾ ਵੀ ਜਿਹੜਾ ਆਪਣੀ ਡਿਊਟੀ ਤੇ ਪਹੁੰਚ ਚੁੱਕਿਆ ਹੈ ਤੇ ਆਹ ਵਾਲੇ ਲਿਆਂਦੇ ਪਏ ਨੇ ਆਪਣੇ ਟੈਂਕੀਆਂ ਦੇ ਢੱਕਣ, ਹਜੇ ਚੜਾ ਕੇ ਦੇਖਣਗੇ ਆਉਂਦੇ ਕਿ ਨਹੀਂ ਆਉਂਦੇ, ਕਿਉਂਕਿ ਜਦੋਂ ਪਹਿਲਾਂ ਮੀਂਹ ਬਹੁਤ ਜ਼ਿਆਦਾ ਆਇਆ ਸੀ ਉਦੋਂ ਦੋਨਾਂ ਟੈਂਕੀਆਂ ਦੇ ਜਿਹੜੇ ਢੱਕਣ ਆਪਣੀਆਂ ਦੇ ਟੁੱਟ ਗਏ ਸੀਗੇ। ਤੇ ਬਸ ਜਲਦੀ ਜਲਦੀ ਕੰਮ ਕਾਰ ਨਿਬੇੜਦੇ ਹਾਂ, ਕਿਉਂਕਿ ਅੱਜ ਮੰਮੀ ਤੇ ਪਾਪੇ ਨੇ ਜਾਣਾ ਸ਼ਗਨ ਤੇ। ਚਲੋ ਜੀ, ਜਦੋਂ ਉਹ ਰੈਡੀ ਹੋਣਗੇ ਫਿਰ ਆਪਾਂ ਉਦੋਂ ਮਿਲਾਂਗੇ। ਹੋ ਸਕੇ ਤਾਂ ਇੱਕ ਬੱਚਾ ਵੀ ਜਾ ਸਕਦਾ ਨਾਲ। ਚਲੋ ਜੀ, ਝਾੜੂ ਪੋਚਾ ਕਰੀਏ। ਇਹ ਦੂਜੇ ਕਿਆ ਤੋਂ ਨਹੀਂ ਹੈਗੇ ਗੇ?
ਕੀ?
ਆਹ ਵਾਲੇ ਢੱਕਣ।
ਇਹ ਸਹੀ ਨਹੀਂ ਨਾ ਮਿਲਦੇ ਹੁੰਦੇ ਫਿਰ ਜਿਹੜੇ ਨਾਲ ਦੇ ਹੋਣ ਉਹ ਮਿਲਦੇ। ਹੁਣ ਇਹ ਤਾਂ ਹੈਗੀ ਆ, ਇਹ ਤਾਂ ਪਤਾ ਨਹੀਂ ਕਿਹੜੀ ਕੰਪਨੀ ਦੇ ਦੇਸੀ ਜੀ, ਇਹ ਹਿੰਦੁਸਤਾਨ ਕੰਪਨੀ ਦੀ ਸੀਗੀ ਜਿਹੜੀ ਟੈਂਕੀ ਹੈ। ਉਹ ਐ ਇੱਟਾਂ ਇੱਟਾਂ ਰੱਖ ਦਿਆਂਗੇ, ਹੁਣ ਇਹ ਉੜਦਾ ਨਹੀਂ।
ਠੀਕ ਆ। ਹਾਏ, ਅੱਜ ਫੇਰ ਗਰਮੀ ਜਿਹੀ ਹੋਈ ਪਈ ਨਾ, ਬੱਦਲਬਾਈ ਜਿਹੀ ਲੱਗਦੀ ਹੈ ਨਾ।
ਆ ਪ੍ਰਾਂਤ ਵਿਹਲੀ ਕਰਤੀ ਤੈਨੂੰ। ਹਾਂ, ਇਧਰੋਂ ਲੱਗਦਾ ਜਾਂ ਬੱਦਲ ਜਿਹਾ ਉੱਠਿਆ ਹੁੰਦਾ।
ਦੇਖ ਲਾ, ਮੈਂ ਕਿਹਾ ਡੇਢ ਮਹੀਨੇ ਦੇ ਨੇੜੇ ਹੋ ਗਿਆ ਕਿ ਦੋ ਦੇ ਨੇੜੇ ਹੋ ਗਿਆ?
ਡੂਢ ਮਹੀਨਾ, ਡੂਢ।
ਡੂਢ।
ਤੜਕੇ ਤੜਕੇ ਦਾ ਯਾਰ ਬੜਾ ਔਖਾ ਹੈ। ਧੂੜੀ ਨੇ ਜਮਾ ਹੀ ਧਰ ਲਏ।
ਧੂਈਆਂ ਤਾਂ ਜਦੋਂ ਇੱਕ ਵਾਰੀ ਦੁਖਣ ਲੱਗ ਜਾਣ ਫੇਰ ਨਹੀਂ ਸੈੱਟ ਹੁੰਦਾ। ਸੋਹਣਾ ਲੱਗਦਾ ਮੌਸਮ, ਮੀਂਹ ਆ ਜੇ ਵਧ ਗਿਆ ਵਧੀਆ।
ਮੌਸਮ ਹਾਂ, ਮੀਂਹ ਤਾਂ ਆ ਜੇ, ਮੀਂਹ ਤਾਂ, ਪਰ ਮੀਂਹ ਆਉਂਦਾ ਨਹੀਂ।
ਆ ਡਾਹਣੀਆਂ ਜਿਹੀਆਂ ਖਿੱਚ ਦੋ ਨਾ, ਕਿ ਖਿੱਚੀਆਂ ਨਹੀਂ ਜਾਂਦੀਆਂ?
ਮੇਰਾ ਹੱਥ ਨਹੀਂ ਜਾਂਦਾ ਉੱਥੇ, ਪਰ ਟਾਂਗੇ ਨਾਲ ਖਿੱਚਣ ਜਾਣਗੇ।
ਹੁਣ ਉਧਰਲੀ ਟੈਂਕੀ ਤੇ ਵੀ ਦੇ ਕੇ ਆਓ।
ਕਾਟੋ ਵੇਖ ਬੈਠੀ।
ਕਿੱਥੇ ਆ?
ਉਹ ਜਾਵਾਂ ਡਾਣੀ
ਦੇਖ ਕਿੱਧਰ ਬੈਠੀ, ਮੈਨੂੰ ਦਿਖਦੀ ਨਹੀਂ ਹੈਗੀ।
ਇਹ ਆ ਵੇਖ।
ਆ ਬੈਠੀ ਜਮਾ ਸਿਰੇ ਤੇ ਆ। ਕਾਟੋ ਫੁੱਲਾਂ ਤੇ, ਕਾਟੋ ਕਾਟੋ ਸੁੱਕੀਆਂ ਡਾਹਣੀਆਂ ਤੇ।
ਕਾਟੋ ਸੁੱਕੀਆਂ ਡਾਹਣੀਆਂ ਤੇ।
ਹਾਂ, ਬਸ ਉਵੇਂ ਸਿੱਧਾ ਆ ਗਿਆ ਉੱਤੇ ਵੀ ਐਂ ਦੇਖ ਲੈਂਦੇ ਆ, ਬਸ ਉੱਤੇ ਆ ਗਿਆ ਯਾਰ। ਕਹਿਣ ਦਾ ਭਾਵ ਵੀ ਇੱਕ ਤਰ੍ਹਾਂ ਦਾ ਜਿਵੇਂ ਆ ਪਰਾਤ ਆਪਾਂ ਮੁੱਧੀ ਕਰਕੇ ਦੇ ਦਈਏ, ਠੀਕ ਹੈ, ਤੇ ਲੋਕ ਨਾ ਲੱਗੇ, ਉਹ ਸਿਸਟਮ ਹੋ ਗਿਆ। ਇੰਨਾ ਵੀ ਚੱਲ ਆ, ਚੱਲ ਕੁਛ ਨਾ ਕੁਛ ਡਿੱਗਣ ਤੋਂ ਤੇ ਗੱਟੇ ਗੁੱਟੇ ਜਿਹੇ ਭੈੜੇ ਲੱਗਦੇ ਆ ਉੱਤੇ।
ਮਿੱਟੀ ਵਗੈਰਾ ਨਾ ਪਊਗੀ।
ਉਵੇਂ ਆ ਗਿਆ।
ਉਧਰਲੀ ਟੈਂਕੀ ਤੇ ਵੀ ਦਿਓ।
ਉੱਧਰਲੀ ਟੈਂਕੀ ਤੇ ਵੀ ਦੇਣਾ ਤਾਂ ਹੈਗਾ ਤੇ ਪਰ ਹੁਣ
ਨਾਲੇ ਨਾ ਆਹ ਘੋੜੀ ਕੱਢ ਲਓ ਅੰਦਰੋਂ ਤੇ ਨਾਲੇ ਆਹ ਵਾਲਾ ਪਰਦਾ ਲੈ ਜਾਊਗਾ ਤੇ ਨਾਲੇ ਉਹ ਵਾਲਾ ਪਰਦਾ ਲੈ ਜਾਊਗਾ।
ਨਹੀਂ ਆ ਲਾ ਦੇ।
ਘੋੜੀ ਲਿਆ ਕੇ ਦੇ ਕੱਢ ਕੇ ਤੂੰ।
ਹਾਏ, ਉਹੀ ਤਾਂ ਔਖੀ ਆ,
ਉਹ ਤਾਂ ਹੌਲੀ ਆ, ਤੂੰ
ਓਏ ਐਡੀ
ਮੀਂਹ ਨੇਰੀ ਆ ਸਕਦੀ ਹੈਗੀ।
ਤਾਂ ਲਿਆ ਦੇ।
ਐਡੀ ਭਾਰੀ ਕਿਵੇਂ ਚੱਕੂਗੀ ਇਹ?
ਚਾਚਾ ਜਾਂਦਾ
ਯੈਸ, ਚਾਚਾ ਜਿੰਦਾਬਾਦ।
10 ਕਿਲੋ ਦੀ ਘੋੜੀ ਨਹੀਂ ਚੁੱਕੀ।
ਚਾਚਾ ਚੱਕ ਕੇ ਲਿਆਊਗਾ ਪੂੰਛ ਫੜ ਕੇ।
ਚਾਚਾ ਨੇ 10 ਕਿਲੋ ਦੀ ਘੋੜੀ ਨਹੀਂ ਚੱਕੀ ਦੀ।
ਚਾਚਾ ਤਾਂ ਘੋੜੀ ਨੀ ਚੱਕੀ ਦੀ।
ਚਲੋ ਕੋਈ ਕੰਮ ਕਰਦੇ ਆਂ ਅਸੀਂ ਤਾਂ। ਅਸੀਂ ਵੀ ਜਾਣਾ ਸੀਗਾ ਅੱਜ ਖੇਤ।
ਸਾਡੀ ਗੱਲ ਤੇਰਾ।
ਕਿਵੇਂ ਖੇਤ ਕੀ ਹੈ?
ਤੁਸੀਂ ਕਿਹਾ ਸੀ ਮੱਕੀ ਦਿਖਾ ਕੇ ਲਿਆਵਾਂਗੇ। ਮੱਕੀ ਤੇ ਰੇਹਾਂ ਸਪਰੇਹਾਂ ਵੀ ਕਰਤੀਆਂ।
ਚੱਲਿਆ ਮੈਂ ਫਿਰ ਆਪਾਂ, ਕੋਈ ਨਹੀਂ, ਕਿੱਡੀ ਗੱਲ ਆ।
ਚਲੋ ਰੈਸਟ ਕਰਾਂਗੇ ਘੰਟਾ ਕਰੀ ਫ੍ਰੀ ਹੋ ਕੇ।
ਨਹੀਂ ਜਾਂਦੇ, ਚਲੋ ਛੱਡੋ, ਕੀ ਕਰਨਾ।
ਛੱਡੋ। ਲਓ ਜੀ, ਸਮਰੀਤ ਕੌਰ ਨੂੰ ਵੀ ਕਰ ਲਿਆ ਪਾਪਾ ਜੀ ਵਰਗਿਆਂ ਨੇ ਨਾਲ ਤਿਆਰ ਤੇ ਇਹਨਾਂ ਨੂੰ ਆਪਾਂ ਕਰਤਾ ਰੈਡੀ ਤੇ ਮੰਮੀ ਤੇ ਪਾਪਾ ਵੀ ਰੈਡੀ ਹੋ ਰਹੇ ਨੇ। ਫਿਰ ਜਦੋਂ ਆਪਾਂ ਉਹਨਾਂ ਦਾ ਵੀ ਵਲੌਗ ਬਣਾਵਾਂਗੇ। ਆਪਾਂ ਆਪਣੇ ਬਾਕੀ ਕੰਮ ਕਾਰ ਤਾਂ ਨਿਬੇੜ ਦੇ, ਬਸ ਓਨਲੀ ਚੁੱਲ੍ਹਾ ਚੌਂਤਰਾ ਰਹਿ ਗਿਆ ਸਾਫ਼ ਕਰਨ ਵਾਲਾ। ਪੁੱਤ ਗਰਮੀ ਹੈ, ਕੀ ਕਰਨੇ ਆ ਇਹ ਪਾ ਕੇ, ਹੁਣ ਠੰਡ ਨਹੀਂ ਹੈਗੀ ਗੀ। ਉੱਥੇ ਅਕਲ ਕਰਨੀ ਜੀ ਆਊਗੀ ਤੈਨੂੰ।
ਨਹੀਂ ਹੁੰਦੀ।
ਹੈਂ?
ਨਹੀਂ ਹੁੰਦੀ।
ਨਹੀਂ ਆਉਂਦੀ। ਦੇਖਾਂ ਇੱਧਰ, ਖੁਸ਼ ਹੈ ਜਾਣ ਲਈ? ਨਵੂ ਦੇਖ ਲੈ, ਨਵੂ ਵਿਚਾਰੀ ਜਾਂਦੀ ਨਹੀਂ, ਕਹਿੰਦੀ ਮੈਂ ਨਹੀਂ ਜਾਂਦੀ ਮਾਮਾ। ਹੂੰ ਓਏ, ਮੇਕਅਪ ਤਾਂ ਵੇਖ ਕਰਾਇਆ, ਲਿਪਸਟਿਕ ਤਾਂ ਵੇਖ ਲਵਾਈ, ਲਿਪਸਟਿਕ ਬਿਨਾਂ ਅਧੂਰੇ ਆ ਅਸੀਂ। ਚਲੋ ਛੱਡੋ, ਚੱਲ ਫਿਰ ਮੈਂ ਵੀ ਇੱਧਰ ਕੰਮ ਕਰਨ ਲਿਆ ਪਾਵਾਂ ਫਿਰ। ਓਏ
ਮੈਂ ਪਾ ਦੂੰ।
ਪਾਪਾ ਹਾਰਨ ਮਾਰੀ ਜਾਂਦਾ ਹੈਗਾ। ਆ ਦੇਖੀ ਪਈ ਜੁੰਡਾਲ ਜੀ। ਦਾਦੀ ਨੂੰ ਕਹਦੇ ਆਜੋ ਬਾਹਰ। ਪਾਪੇ ਨੇ ਗੱਡੀ ਸਟਾਰਟ ਕਰਤੀ, ਸਾਨੂੰ ਗਾਲਾਂ ਪੈਣਗੀਆਂ। ਹੈਂਕੀ ਲੈ ਲੈ। ਠੀਕ ਹੈ। ਆ ਨਾ ਇਹਦੀ ਆਹ ਕੁੰਡਾ ਜਿਹਾ ਹੁੰਦਾ ਜਿਹੜਾ, ਆਹ ਅੱਗੇ ਕਰ ਲੈ ਪੁੱਤ, ਮੁੜ ਕੇ ਤੇਰੀ ਗੁੱਤ ਆਹ ਵਾਲਾਂ ਨੇ ਨਾ ਅੜੀ ਜਾਣਾ, ਫਿਰ ਅਕਲ ਕਾਂਚ ਹੋਈ ਜਾਏਗੀ।
ਕੋਈ ਨਹੀਂ ਹੁੰਦਾ।
ਗਰਮੀ ਐ, ਉੱਥੇ ਬਾਹਰ ਨਾ ਭੱਜੀ ਭੁੱਜੀ। ਠੀਕ ਹੈ। ਨਾ ਵਾ, ਆ ਜਾ ਬਾਹਰ।
ਮੈਂ ਤਾਂ ਕੁਛ ਨਹੀਂ ਲਾਇਆ ਮੂੰਹ ਤੇ, ਠੀਕ ਹੈ ਨਾ?
ਵਧੀਆ, ਕੁਛ ਨਹੀਂ ਲਾਉਣ ਦੀ ਲੋੜ ਮੂੰਹ ਤੇ। ਹੈਲੋ, ਲੈ ਤੁਹਾਡੀ ਫੋਟੋ ਕਰੀ, ਇੱਥੇ ਖੜੋ। ਸੋਹਣਾ ਲੱਗਦਾ ਸੀ। ਖੜ ਜਾ ਪੁੱਤ, ਇੱਧਰ ਖੜ ਜਾ, ਪਾਪਾ ਗਾਲਾਂ ਦਊਗਾ ਤੁਹਾਨੂੰ।
ਕਰੀ ਜਾਣ ਦੇ, ਕਰੀ ਜਾਣ ਦੇ, ਕਰੀ ਜਾਣ। ਵਾਹਿਗੁਰੂ।
ਫੋਟੋ ਖਿੱਚ ਲਓ। ਹੁਣ ਖਿੱਚ ਦੇ।
ਖਿੱਚਤੀ।
ਬਾਹਰ ਨਿਕਲਿਆ ਮਨੀ।
ਚੱਲ ਬਹਿ ਜਾਓ, ਬਹਿ ਜਾਓ।
ਲੈ ਜੀ, ਰੁਮਾਲ ਲੈ ਜੀ।
ਲੈ ਗਈ। ਚਲੋ ਜੀ। ਚਲੋ ਜੀ। ਇਹ ਗਏ ਆ ਗੁਲਾਬ ਜਾਮਣਾ ਤੇ ਪਕੌੜਿਆਂ ਤੇ। ਮੈਂ ਕਿਹਾ ਇਹ ਗਏ ਗੁਲਾਬ ਜਾਮਣਾ ਤੇ ਪਕੌੜਿਆਂ ਤੇ, ਤੇ ਆਪਾਂ ਕਰੀਏ ਆਪਦੇ ਕੰਮ ਕਾਰ।
ਨਾ ਉਹ
ਵਿਹਲੇ ਹੋ ਕੇ ਕਰਾਂਗੇ ਰੈਸਟ।
ਮੰਮਾ ਜੀ।
ਹਾਂਜੀ।
ਆਈਸਕ੍ਰੀਮ ਖਾ ਰਹੇ ਹੋ?
ਬਣਾਈ ਤਾਂ ਤੇਰੇ ਵਾਸਤੇ ਸੀ, ਮੈਂ ਕਿਹਾ ਚੱਲ ਮੈਂ ਵੀ ਖਾ ਲੈਂਦੀ ਆ। ਇਹਨੂੰ ਕਿਹਾ ਸੀ ਵੀ ਚੱਲ ਤੂੰ ਨਾ ਜਾ ਹਨਾ, ਵੀ ਤੈਨੂੰ ਆਈਸਕ੍ਰੀਮ ਬਣਾ ਕੇ ਖਵਾ ਦਾਂਗੇ। ਯਾਨੀ ਕਿ ਰਾਤ ਮੈਂ ਬਣਾ ਕੇ ਰੱਖਤੀ ਸੀ, ਮੈਨੂੰ ਪਤਾ ਸੀ ਵੀ ਸਮਰੀਤ ਨੂੰ ਲੈ ਕੇ ਜਾਣਗੇ, ਫਿਰ ਦੋਨਾਂ ਬੱਚਿਆਂ ਦੇ ਨਾਲ ਔਖਾ ਹੋ ਜਾਂਦਾ ਮੰਮੀ ਵਰਗਿਆਂ ਨੂੰ ਵੀ। ਤੇ ਫਿਰ ਮੈਂ ਕਿਹਾ ਚੱਲ ਵੀ ਤੂੰ ਘਰੇ ਰਹੀਂ, ਇੱਕ ਜਣਾ ਚਲੇ ਜਾਇਓ। ਤਾਂ ਕਰਕੇ ਹੁਣ ਇਹਨੂੰ ਆਪਾਂ ਬੀਬੀ ਜੀ ਨੂੰ ਬਣਾ ਕੇ ਦੇਤੀ ਚਾਹ, ਕਿਉਂਕਿ ਹਨਾ ਵੱਡਾ ਬੰਦਾ ਤਾਂ ਚਾਹ ਦੇ ਬਿਨਾਂ ਵੀ ਨਹੀਂ ਸਾਰਦੇ ਹੈਗੇ, ਅਸੀਂ ਇੰਨੀ ਨਹੀਂ ਪੀਂਦੀਆਂ ਹੈਗੀਆਂ ਹੈਗੀਆਂ। ਤੇ ਬੀਬੀ ਜੀ ਨੂੰ ਚਾਹ ਫੜਾਏ, ਉਹ ਚਾਹ ਪੀ ਕੇ ਆਪਦਾ ਸੌਂਗੀ ਹਨਾ। ਤੇ ਅਸੀਂ ਮਾਵਾਂ ਧੀਆਂ ਆਈਸਕ੍ਰੀਮ ਖਾਵਾਂਗੇ, ਨਾਲੇ ਹੁਣ ਇਹਨੂੰ ਸਮਾਉਣੀ ਹੈ, ਟੇਕ ਜੂਗੀ ਫਿਰ ਇਹ। ਫਿਰ ਆਪਾਂ ਦੇਖਦੇ ਹਾਂ ਵੀ ਕੀ ਕੰਮ ਧੰਦਾ ਜਿਹੜਾ ਕਰਨਾ ਹੈਗਾ ਗਾ। ਇਹਦੇ ਡੈਡੀ ਵਰਗੇ ਵੀ ਖੇਤ ਗਏ, ਫਿਰ 2 ਕੁ ਵਜੇ ਉਹ ਆ ਜਾਣਗੇ, ਉਹਨਾਂ ਵਾਸਤੇ ਚਾਹ ਪਾਣੀ ਜਿਹੜਾ ਬਣਾਉਣਾ ਹੋਊਗਾ। ਚਲੋ ਆ ਜਾ, ਆਈਸਕ੍ਰੀਮ ਮੈਲਟ ਹੋਈ ਜਾਂਦੀ ਹੈ, ਖਾ ਲਾ। ਲੋ ਜੀ, ਹੋ ਗਿਆ 2 ਵਾਲੀ ਚਾਹ ਦਾ ਟਾਈਮ ਤੇ ਮੌਸਮ ਬੱਦਲਵਾਈ ਹੈ, ਮੀਂਹ ਆਵੇ ਚਾਹੇ ਨਾ ਆਵੇ, ਪਰ ਹਨੇਰੀ ਜ਼ਰੂਰ ਆਊਗੀ। ਖੇਤ ਵਾਲੇ ਆ ਗਏ ਨੇ ਘਰ, ਛਕ ਰਹੇ ਨੇ ਰੋਟੀ। 2 ਕੇ 1?
ਬਸ ਯਾਰ।
ਬਸ।
ਚਾਚਾ ਨੂੰ ਪੁੱਛੋ।
ਚਾਚਾ, ਰੋਟੀ ਤੁਸੀਂ?
ਮੰਨੇ ਦਾ ਲੈ ਕੇ।
ਕੱਲੀ ਮੱਖਣੀ?
ਕੱਲੀ ਮੱਖਣੀ ਲਿਆ।
ਠੀਕ ਆ।
ਅੰਬ ਦੇ ਅਚਾਰ ਨਾਲ ਤੇ ਨਾਲ ਗੰਢਾ ਤੇ ਨਾਲ ਹੋਵੇ ਲੱਸੀ ਤੇ ਗੱਲ ਵੱਖਰੀ ਹੁੰਦੀ ਹੈ। ਇਹਦੀ ਰੀਸ ਤਾਂ ਕੋਈ ਸਬਜ਼ੀ ਵੀ ਨਹੀਂ ਕਰ ਸਕਦੀ, ਜਿਵੇਂ ਕਹਿ ਦਿੰਦੇ ਕਿ ਮਟਰ ਪਨੀਰ ਵੀ ਨਹੀਂ ਇਹਦੀ ਰੀਸ ਤਾਂ ਕਰਦਾ।
ਮਾਂ, ਮੈਂ ਛੱਡਾ ਅੰਦਰ ਬੈਠਾ ਨਾ, ਵਲੌਗ ਹੀ ਬਣਾਉਣ ਲੱਗ ਗਿਆ ਜਾਣ ਕੇ।
ਜਾਣ ਕੇ। ਇਹਦੀ ਬੈਟਰੀ ਲੋ ਸੀ। ਤੇਰੇ ਡੈਡੀ ਵਰਗੇ ਨਾ ਅੱਜ ਜਲਦੀ ਬੰਨ੍ਹ ਗਏ ਸੀ ਪਸ਼ੂ, ਉਹਨਾਂ ਨੇ ਚਾਚੇ ਕੇ ਵੀ ਪੱਠੇ ਪਾਉਣੇ ਸੀ। ਫਿਰ ਮੈਂ ਆਖਿਆ ਚਲ ਪਾਣੀ ਵੀ ਪਿਆ ਹੀ ਦਿੰਦੀ ਆ, ਫਿਰ ਤੈਨੂੰ ਵਰਕ ਕਰਾਉਣਾ। ਫਿਰ ਬੈਠੇ ਰਵਾਂਗੇ। ਇੱਕ ਨਾਲੇ ਮਸ਼ੀਨ 'ਚ ਕੱਪੜੇ ਪਾਉਣੇ ਸੀ, ਮਸ਼ੀਨ 'ਚ ਕੱਪੜੇ ਪਾਤੇ। ਮੈਂ ਕਦੋਂ ਦੀਆਂ ਬੰਨ੍ਹਤੀ, ਅੱਜ 3:45 ਵਜੇ ਪਸ਼ੂ ਬੰਨ੍ਹਤੇ ਸੀ ਆਪਣੇ। ਮੈਂ ਕਿਹਾ ਪਾਣੀ ਵੀ ਹੁਣ ਜਲਦੀ ਜਾ ਖਾ ਲੈਣਾ, ਫਿਰ ਸਿਰ ਨਹੀਂ ਵਾਹਿਆ ਗਿਆ ਹਜੇ। ਪੀ ਲਿਆ ਹੁਣ ਸਾਰਿਆਂ ਨੇ। ਕੁਰਕੁਰੇ ਖਾ ਗਿਆ?
ਇੱਕ ਬਚਿਆ।
ਅੱਛਾ, ਮੇਰੇ ਹਜਮ ਨਹੀਂ ਆਉਣਾ ਇੱਕ ਤਾਂ ਫਿਰ। ਇੱਕ ਪੈਕਟ ਕਿ ਇੱਕ ਕੁਰਕੁਰਾ?
ਇੱਕ ਬੈਟਕਾ।
ਪੈਕਟ?
ਹਾਂ।
ਪੈਕਟ ਤਾਂ ਮੈਨੂੰ ਉਹ ਮੇਰਾ, ਮੈਂ ਵੀ ਤਾਂ ਘਰੇ ਰਹੀ ਸੀ। ਚੱਲ ਆਪਾਂ ਬਾਲਟੀ ਚੱਕ ਦਈਏ। ਲਓ ਜੀ, ਟਾਈਮ ਹੋ ਗਿਆ 5:30 ਦਾ ਤੇ ਆਪਣੇ ਸ਼ਗਨ ਵਾਲੇ ਆ ਜਿਹੜੇ ਹਜੇ ਨਹੀਂ ਆਏ ਹੈਗੇ ਕਿ ਆਪਾਂ ਆਪਦੇ ਕੰਮ ਕਾਰ ਸਾਰੇ ਨਿਬੇੜ ਤੇ ਕੱਪੜੇ ਵਗੈਰਾ ਮੈਂ ਸਾਰੇ ਧੋ ਕੇ ਧਾਰਾਂ ਕੱਢ ਲਈ ਸੀ। ਬੀਬੀ ਨਾ ਵਿਚਾਰੀ ਇਕੱਲੀ ਬੋਰ ਹੋਈ ਜਾਂਦੀ ਸੀ ਤੇ ਬੀਬੀ ਕਹਿੰਦੀ ਕਿ ਮੈਨੂੰ ਕੁਛ ਲਾ ਕੇ ਦੇ ਦੇ ਹੁਣ। ਉਹ ਕਹਿੰਦੀ, ਲਵ ਕਹਿੰਦੀ, ਤੂੰ ਪੰਜਾਬੀ ਫਿਲਮਾਂ ਨੂੰ ਜਾਣਦੀ ਆ? ਕਹਿੰਦੀ, ਮੈਂ ਕੀ ਜਾਣਦੀ ਆ ਪੰਜਾਬੀ ਫਿਲਮਾਂ ਨੂੰ? ਉਹ ਲਾ ਕੇ ਦੇ ਗਈ ਤੇ ਉਹੀ ਦੇਖੀ ਜਾਂਦੀ ਆ, ਬਸ ਟਾਈਮ ਪਾਸ। ਪਤਾ ਨਹੀਂ ਕਿਹੜੀ ਪੰਜਾਬੀ ਫਿਲਮ ਲਾਈ ਬੈਠੀ ਆ ਤੇ ਦੇਖੀ ਜਾਂਦੀ ਆ ਬੀਬੀ ਹੁਣ, ਕਿਉਂਕਿ ਅੱਗੇ ਤਾਂ ਮੰਮੀ ਵਰਗੇ ਵੀ ਹੁੰਦੇ ਸੀ, ਬਾਕੀ ਹੁੰਦੇ ਸੀ ਕੋਲੇ, ਕੋਈ ਬੈਠ ਜਾਂਦਾ ਸੀ, ਹਨਾ। ਮੈਂ ਵੀ ਹੁਣ ਆਪਦੇ ਕੰਮ ਕਾਰ ਕਰੀ ਜਾਂਦੀ ਆ ਤੇ ਇਕੱਲੇ ਬੰਦੇ ਦਾ ਟਾਈਮ ਪਾਸ ਵੀ ਨਹੀਂ ਹੁੰਦਾ ਗਾ। ਤੇ ਮੈਂ ਧਾਰਾਂ ਵਗੈਰਾ ਕੱਢ ਲਈ ਸੀ, ਕੜਾਹੀ ਰੱਖ ਗਈ ਸੀਗੀ ਮੈਂ ਗੈਸ ਤੇ, ਤੇ ਆਪਾਂ ਬਣਾਉਣੀ ਅੱਜ ਭਿੰਡੀ। ਲਿਆਓ ਜੀ ਪਾਈਏ ਤੇਲ। ਸ਼ੀਸ਼ੀ ਖਤਮ। ਸਾਡੀ ਕੜਾਹੀ ਦਾ ਜੇ ਕਿਸੇ ਭੈਣ ਨੂੰ ਪਤਾ ਹੋਵੇ ਤਾਂ ਹੱਲ ਦੱਸਿਓ, ਕਿਉਂਕਿ ਅਸੀਂ ਇੰਨੀ ਜ਼ਿਆਦਾ ਇਹਨੂੰ ਵੀ ਧੋਣੇ ਆ ਰਗੜ ਕੇ, ਹਨਾ। ਅਸੀਂ ਇਹਦੇ 'ਚ ਲੱਸੀ ਪਾ ਪਾ ਦੋ ਦੋ, ਤਿੰਨ ਤਿੰਨ, ਚਾਰ ਚਾਰ ਦਿਨ ਵੀ ਅਸੀਂ ਰੱਖ ਕੇ ਦੇਖ ਲਿਆ, ਪਰ ਇਹ ਕੜਾਹੀ ਨਹੀਂ ਨਿਖਰਦੀ ਹੈਗੀ ਗੀ। ਇਹ ਪਤਾ, ਇੱਕ ਵਾਰੀ ਨਿਖਰ ਗਈ ਸੀ, ਜਿਵੇਂ ਨਾ ਆਪਣੀ ਗਾਂ ਸੂਈ ਸੀ ਤੇ ਅਸੀਂ ਇਹਦੇ 'ਚ ਬੌਲਾ ਬਣਾਉਣ ਲੱਗ ਜਾਂਦੇ ਸੀ। ਦੋ ਤਿੰਨ ਵਾਰੀ ਇਹਦੇ 'ਚ ਬੌਲਾ ਬਣਾਇਆ ਨਾ ਤੇ ਵਾਈਟ ਜਿਹੀ ਹੋ ਗਈ ਸੀ। ਹੁਣ ਫੇਰ ਆ ਜਿਹੜਾ ਇਹਦੇ ਆਸੇ ਪਾਸੇ ਆ ਜਿਹੜਾ ਉਹ ਕੀ ਜਾਣੀ ਕਿ ਕਾਲਾਪਨ ਜਿਹਾ ਜੰਮ ਗਿਆ ਹੈਗਾ ਗਾ।
ਦੇਖਣ ਵਾਲਿਆਂ ਨੂੰ ਐਂ ਲੱਗਦਾ ਹਨਾ ਵੀ ਖਾਣੀ ਕਦੇ ਮਾਂਜਦੇ ਨਹੀਂ ਹੈਗੇ ਕਿ ਬੁਰਸ਼ ਵਗੈਰਾ ਨਾਲ ਅਸੀਂ ਨਾ ਜਿਵੇਂ ਕਿ ਡਲੀ ਵਗੈਰਾ ਹੁੰਦੀ ਆ ਹਨਾ, ਉਹਦੇ ਨਾਲ ਵੀ ਰਗੜ ਰਗੜ ਦੇਖ ਲਈ, ਬਟ ਨਹੀਂ, ਸਹੀ ਨਹੀਂ ਹੋਈ ਹੈਗੀ ਇਹ, ਪਤਾ ਨਹੀਂ ਕਿਵੇਂ ਹੋਊਗੀ। ਲਓ ਜੀ, ਸਬਜ਼ੀ ਬੀਬੀ ਨੇ ਕੱਟ ਕੇ ਰੱਖਤੀ ਸੀ, ਪਿਆਜ਼ ਮੈਂ ਧੋ ਗਈ ਸੀਗੀ, ਟਮਾਟਰ ਰਹਿੰਦਾ ਸੀ ਕੱਟਣ ਵਾਲਾ, ਮੈਂ ਕੱਟਦੀ ਹਾਂ। ਲਓ ਜੀ, ਆਪਾਂ ਟਮਾਟਰ ਕੱਟ ਲਏ। ਦੀਦੀ ਤੁਸੀਂ ਪੁੱਛ ਰਹੇ ਸੀ ਰਾਜਵਿੰਦਰ ਦੀਦੀ ਵੀ ਬੜੀਆਂ ਬਾਰੇ, ਵੈਸੇ ਤਾਂ ਮੈਂ ਰਿਪਲਾਈ ਕਰਤਾ ਸੀਗਾ, ਬਟ ਮੈਂ ਉਹਦਾ ਨਾ ਆਪਣੇ ਵੀ ਕੱਲ੍ਹ ਦੇ ਡੰਗ ਦੀਆਂ ਹੀ ਸੀਗੀਆਂ ਤੇ ਉਹ ਖਤਮ ਹੋ ਗਈਆਂ। ਨਹੀਂ ਮੈਂ ਤੁਹਾਨੂੰ ਉੱਪਰਲਾ ਜਿਵੇਂ ਕਿ ਰੈਪਰ ਵਗੈਰਾ ਹੁੰਦਾ ਹਨਾ, ਉਹ ਆਪਾਂ ਦਿਖਾ ਦਿੰਦੇ। ਫੁੱਲ ਬੜੀਆਂ ਹੁੰਦੀਆਂ ਹੈਗੀਆਂ, ਉਹ ਨਾ ਆਪਾਂ ਪਹਿਲਾਂ ਭਿਉਂ ਕੇ ਰੱਖ ਦਿੰਦੇ ਆ ਤੇ ਮੁੜ ਕੇ ਉਹ ਫੁੱਲ ਜਾਂਦੀਆਂ ਹੈਗੀਆਂ ਜ਼ਿਆਦਾ, ਫਿਰ ਜਿਵੇਂ ਕਿ ਕਰਦ ਦੇ ਨਾਲ ਆਪਾਂ ਬਚਾ ਲਓ, ਉਹਦੀਆਂ ਦੋ ਫਾੜਾਂ ਕਰਕੇ ਪਾ ਦਿੰਦੇ ਆ, ਵਧੀਆ ਟੇਸਟੀ ਬਣਦੀਆਂ ਹੈਗੀਆਂ। ਇੱਕ ਤਾਂ ਸੋਇਆਬੀਨ ਬੜੀਆਂ ਹੁੰਦੀਆਂ ਤੇ ਉਹ ਤਾਂ ਬਰੀਕ ਜਿਹੀਆਂ ਹੁੰਦੀਆਂ, ਇਹ ਫੁੱਲ ਬੜੀਆਂ ਹੁੰਦੀਆਂ, ਥੋੜ੍ਹੀਆਂ ਜਿਹੀਆਂ ਵੱਡੀਆਂ ਹੁੰਦੀਆਂ ਹੈਗੀਆਂ। ਪਲੀਜ਼ ਬਲੌਗ ਨੂੰ ਜੀ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਇੱਥੋਂ ਤੱਕ ਆਏ ਆ। ਲਓ ਜੀ, ਮੇਰਾ ਤੇਲ ਆ ਜਿਹੜਾ ਗਰਮ ਹੋ ਗਿਆ, ਪਾ ਲਈਏ ਜੀਰਾ। ਇੱਕ ਦਿਨ ਨਾ ਤੁਹਾਨੂੰ ਆਪਾਂ ਜਿਵੇਂ ਤਵੇ ਵਾਲੀਆਂ ਜਾਂ ਤਵੀ ਵਾਲੀਆਂ ਕਹਿ ਦਿੰਦੇ ਹੈਗੇ ਭਿੰਡੀਆਂ, ਉਹਦੀ ਰੈਸਪੀ ਵੀ ਆਪਾਂ ਤੁਹਾਨੂੰ ਜ਼ਰੂਰ ਦੇਵਾਂਗੇ ਵੀ ਸ਼ਾਇਦ ਕਿਸੇ ਨੇ ਬਣਾਈਆਂ ਵੀ ਹੋਣ, ਕਈ ਵਾਰੀ ਕੋਈ ਨਹੀਂ ਵੀ ਬਣਾਉਂਦਾ ਹੁੰਦਾ। ਆਪਾਂ ਨਾ ਜਿਵੇਂ ਅੱਜ ਨਾ ਹਨੇਰੀ ਚੱਲਦੀ ਨਹੀਂ, ਮੈਂ ਉੱਦਾਂ ਹੀ ਬਣਾਉਣੀਆਂ ਸੀਗੀਆਂ ਤੇ ਹਨੇਰੀ ਚੱਲਣ ਕਰਕੇ ਮੈਨੂੰ ਐਂ ਵੀ ਕੋਠਿਆਂ ਤੋਂ ਹਨਾ ਰੇਤਾ ਪਊਗਾ ਵਿੱਚ, ਮੈਂ ਕਿਹਾ ਚੱਲ ਅੱਜ ਮੈਂ ਗੈਸ ਤੇ ਬਣਾ ਲੈਂਦੀ ਹਾਂ ਸਬਜ਼ੀ। ਆਪਾਂ ਨਾ ਬਣਾਉਣੇ ਹੁੰਦੇ ਹੈਗੇ ਤਵੀ ਦੇ ਉੱਪਰ, ਤੇ ਤਵੀ ਦੇ ਉੱਪਰ ਜਿਹੜੀਆਂ ਆਪਾਂ ਭਿੰਡੀਆਂ ਬਣਾਉਣੀਆਂ ਉਹ ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਹੈਗੀਆਂ, ਬਾਹਲੀਆਂ ਜ਼ਿਆਦਾ। ਇੱਕ ਦਿਨ ਆਪਾਂ ਜ਼ਰੂਰ ਬਣਾਵਾਂਗੇ, ਬਲੌਗ ਬਣਾਵਾਂਗੇ, ਆਪਾਂ ਦਿਖਾਵਾਂਗੇ ਤੁਹਾਨੂੰ ਵੀ ਤੁਸੀਂ ਜੇ ਬਣਾਈਆਂ ਹੋਣਗੀਆਂ ਤਾਂ ਠੀਕ ਹੈ ਹਨਾ। ਕਈ ਵਾਰੀ ਇੱਦਾਂ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਬਣਾਇਆ, ਕਿਉਂਕਿ ਮੇਰੇ ਵੀ ਪੇਕੇ ਪਿੰਡ ਨਹੀਂ ਅਸੀਂ ਬਣਾਉਂਦੇ ਸੀ, ਮੈਂ ਵੀ ਇੱਥੇ ਆ ਕੇ ਦੇਖਿਆ ਸੀ ਬੀਬੀ ਜੀ ਬਣਾਉਂਦੇ ਹੁੰਦੇ ਆਪਣੇ। ਬੀਬੀ ਜੀ ਨੂੰ ਕਹਾਂਗੇ ਇੱਕ ਦਿਨ ਵੀ ਤੁਸੀਂ ਉਹਦੇ ਉੱਪਰ ਨਾ ਤਵੀ, ਰੋਟੀਆਂ ਵਾਲੀ ਜਿਹੜੀ ਤਵੀ ਹੁੰਦੀ ਹੈ ਉਹਦੇ ਉੱਪਰ ਬਣਾ ਕੇ ਦਿਓ, ਬੜੀਆਂ ਉਹ ਕ੍ਰਿਸਪੀ ਜਿਹੀਆਂ ਬਣਦੀਆਂ ਹੈਗੀਆਂ, ਬਹੁਤ ਟੇਸਟੀ ਲੱਗਦੀਆਂ ਉਹ ਵਾਲੀ। ਇਕੱਲੀ ਇਕੱਲੀ ਹੈ ਜਿਹੜੀ, ਜਿਵੇਂ ਕਿ ਹੁਣ ਆਪਾਂ ਕੜਾਹੀ ਵਗੈਰਾ ਦੇ ਵਿੱਚ ਆਪਾਂ ਭਿੰਡੀ ਬਣਾਉਂਦੇ ਹਾਂ ਹਨਾ, ਥੋੜ੍ਹੀ ਜਿਹੀ ਘੁਲ ਜਾਂਦੀ ਹੈ, ਜਿਵੇਂ ਕਹਿ ਦਿੰਦੇ ਹਾਂ ਗੂਣਾ ਜਿਹਾ ਬਣ ਜਾਂਦੀਆਂ ਹੈਗੀਆਂ। ਤੇ ਜਦੋਂ ਆਪਾਂ ਬਣਾਉਣੇ ਹੈਗੇ ਤਵੀ ਦੇ ਉੱਪਰ ਬਣਾਉਣੇ ਹੈਗੇ, ਤੇ ਉਹਦੇ ਉੱਪਰ ਜਿਹੜੀ ਭਿੰਡੀ ਹੈਗੀ ਇਕੱਲੀ ਇਕੱਲੀ ਪਈ ਰਹਿੰਦੀ, ਉਹਦੇ ਵਿੱਚ ਨਾ ਮੈਨੂੰ ਲੱਗਦਾ ਪਿਆਜ਼ ਨਹੀਂ ਪੈਂਦਾ ਹੈਗਾ, ਇਕੱਲੀਆਂ ਭਿੰਡੀਆਂ ਹੀ ਪੈਂਦੀਆਂ ਹੈਗੀਆਂ।
ਚੱਲ ਭਿੰਡੀ ਪਾ ਕੇ ਮੈਨੂੰ ਲੱਗਦਾ ਕਹਿ ਦਿੰਦੇ ਹੁੰਦੇ ਆ ਵੀ ਉਹ ਨਿੰਬੂ ਨਿਚੋੜਦੇ ਹਨਾ, ਫੇਰ ਵੀ ਭਿੰਡੀਆਂ ਜਿਹੜੀਆਂ ਨਹੀਂ ਇਕੱਠੀਆਂ ਜਿਹੀਆਂ ਹੁੰਦੀਆਂ ਹੈਗੀਆਂ। ਚਲੋ ਠੀਕ ਹੈ ਜੀ, ਆਪਾਂ ਸਬਜ਼ੀ ਬਣਾ ਕੇ ਮਿਲਦੇ ਹਾਂ। ਲਓ ਜੀ, ਆ ਗਏ ਸ਼ਗਨ ਵਾਲੇ, ਪਹੁੰਚ ਗਏ। ਦੋਨੇ ਡੱਡ ਭੈਣਾਂ ਹੋ ਗਈਆਂ ਇਕੱਠੀਆਂ, ਇੱਕ ਗੁੱਡੀ ਇੱਕ ਭੋਲੋ, ਦੋ ਭੈਣਾਂ ਦੀ ਕਹਾਣੀ ਆ। ਹਾਂਜੀ, ਮੇਰੇ ਵਾਸਤੇ ਲਈ ਮੇਰੀ ਧੀ ਇਮਲੀ। ਆ ਕੀ ਲੈ ਕੇ ਆਈ ਆ?
ਇਮਲੀ ਮੈਂ ਵਧੀਆ ਵਧੀਆ, ਵਾਹ ਵਧੀਆ ਸੀ।
ਵਧੀਆ ਰਿਹਾ ਪ੍ਰੋਗਰਾਮ? ਹੈ ਮਾਸੀ?
ਹਾਂ ਵਧੀਆ।
ਵਧੀਆ ਸੀ। ਛਕੇ ਪਕੌੜੇ ਵਾਧੂ?
ਕਲਾਕਾਰ ਕਲਾਕਾਰ ਆਏ ਸੀ ਉੱਥੇ ਤਾਂ।
ਕਲਾਕਾਰ ਆਏ ਸੀ? ਕਿਹੜੇ ਕਲਾਕਾਰ?
ਇੱਕ ਤਾਂ ਸਾਡੇ ਘਰੇ ਕੁੱਤੀ ਸੂਈ।
ਹਾਂ, ਨਾਂ ਨਹੀਂ ਪਤਾ ਹੋਣਾ। ਆਹ ਸਾਡੇ ਘਰੇ ਕੁੱਤੀ ਸੂਈ ਆ।
ਬਿੱਲੀ ਸੂਈ ਆ। ਜਿਹੜਾ ਕਲਾਕਾਰ ਦਾ ਨਾਂ ਕੀ ਉਹਦਾ ਨਾਮ ਪਤਾ ਨੀ।
ਬਿੱਲੀ ਸੂਈ ਆ। ਬਲੂੰਗੜਾ ਹੀ ਲੈਣਾ। ਹਾਂ, ਡੀਡੀ ਪੰਜਾਬੀ ਤੇ ਆਉਂਦੇ ਹੁੰਦੇ ਸੀ ਇਹ Song। ਹਾਂਜੀ, ਤੇ ਕੁਰਕੁਰੇ ਖਾਦੇ।
ਇੱਕ ਮੈਡਮ ਸੀ, ਉਹਨੇ ਬੋਲੀਆਂ ਪਾਈਆਂ।
ਇੱਧਰ ਆ ਮਾੜਾ ਜਿਹਾ। ਇਹਨੇ ਤਾਂ ਅੱਛਾ 10 ਰੁਪਏ ਦੇ ਕੁਰਕੁਰੇ ਖਾਦੇ, ਤੂੰ ਕੀ ਕੁਛ ਖਾ ਕੇ ਆਈ ਹੈਗੀ?
ਆਹੋ, ਤੂੰ ਕੀ ਕੁਛ ਖਾ ਕੇ ਆਈ ਆ? ਕਿਵੇਂ ਆ ਬਈ? ਲਾ ਪੁੱਤ, ਤੇਰਾ ਡੱਬਾ ਇਹ ਮੇਰੇ ਪੁੱਤ ਨੇ ਹੀ ਖਾਣਾ ਇਕੱਲੇ ਨੇ।
ਲਓ ਜੀ, ਡੱਬਾ ਆ ਗਿਆ। ਨਾ ਪੁੱਤ, ਦੇ ਦੇ ਇਹਨੂੰ, ਦੇ ਦੇ।
ਆ ਇਮਲੀ ਦੇ ਦੇ, ਇਮਲੀ ਦੇ ਦੇ।
ਮਾਸੀ ਮਾਸੜ ਆਏ ਨੇ। ਚਲੋ ਜੀ, ਫੜਾਈਏ ਚਾਹ ਪਾਣੀ।
ਯਾਰ ਮੈਂ ਫਿਰ ਦੋ ਲੈ ਕੇ ਦਿੰਦੇ।
ਮਾਸੀ ਤੇ ਤਾਂ ਸ਼ਾਂਪਾਂ ਹੀ ਬਲਾਂ ਸੋਹਣੀਆਂ ਪਾਈਆਂ।
ਦੋਨਾਂ ਨੇ ਖੇਡਣ ਨੂੰ ਲਿਆ ਇਹਨੇ ਜਾਨ ਸਾਰ ਲੈ ਲੈ, ਮੈਂ ਕਿਹਾ ਆਉਂਦੇ ਦੇਵਾਂਗੇ।
ਬੱਲੇ, ਇੰਨਾ ਸੋਹਣਾ ਇਕੱਠਾ ਕਰੀ ਫਿਰਦੀ ਐ।
ਇਹਨੂੰ ਦੇ ਦੇ, ਇੰਨਾ ਚਿਰ ਤੂੰ ਖੇਡੀਆਂ ਆ
ਹੂੰ,
ਅੱਜ ਤਾਂ ਅੱਧਾ ਸੋਨਾ ਅੱਧਾ ਚਾਂਦੀ।
ਦੋਨਾਂ ਨੇ ਖੇਡਣਾ ਹੁੰਦਾ।
ਚੱਲਦਾ, ਸਭ ਕੁਝ ਚੱਲਦਾ ਅੱਜ ਕੱਲ।
ਹਾਂ, ਤੂੰ ਆਦਾ ਕੰਮ ਕਰ ਸਕੂਲ ਦਾ, ਇਹਦਾ ਸਕੂਲ ਦਾ ਕੰਮ।
ਚੱਲ ਮੈਂ ਗੁਰਪ੍ਰੀਤ ਨੂੰ ਲਾਉਣੀ ਆ ਫੋਨ। ਸ਼ਗਨ ਤੋਂ ਆ ਕੇ ਆਰਾਮ ਨਾਲ ਸੌਂ ਗਏ, ਜਿਵੇਂ ਉੱਥੇ ਥੱਕੇ ਹੁੰਦੇ ਆ ਪੂਰਾ, ਪਰ ਆਏਂ ਆ ਵੀ ਗਰਮੀ ਕਰਕੇ ਹਨਾ ਬੰਦਾ ਨਾ ਨਿਢਾਲ ਜਿਹਾ ਹੋ ਜਾਂਦਾ ਹੈਗਾ। ਛੱਡ ਕੇ ਅਸੀਂ ਸੁੱਤੇ ਪਏ ਆ। ਲਓ ਜੀ, ਅੱਜ ਫੇਰ ਆ ਗਈ ਟਰਨ ਆਪਣੀ ਤੰਦੂਰ ਦੀ, ਪਾਉਣੇ ਆ ਤੰਦੂਰ।
ਲੇਟ ਕਰਿਆ ਹੀ ਕੰਮ, ਅੱਧਾ ਘੰਟਾ, ਅੱਧਾ ਘੰਟਾ ਲੇਟ ਕਰਿਆ, 7:30 ਹੋ ਗਏ।
ਤਾਈ, ਮੇਰੀ ਗੱਲ ਸੁਣ।
ਉੱਥੇ ਗਈ ਸੀਗੀ ਆਹ ਦਵਾਈ ਲੈਣ।
6, 6:30 ਵਜੇ ਦੇ ਲਾਸਟ 6:30 ਵਜੇ ਆ ਜਾ।
ਨਹੀਂ ਨਹੀਂ, ਦਵਾਈ ਲੈਣ ਗਈ ਉਹ ਤਾਂ ਮੈਂ ਸਵੇਰੇ ਗਈ ਸੀ, ਹੁਣ ਮੈਨੂੰ ਕਿਤੇ ਹੋਰ ਦੱਸ ਪਈ ਆ ਦਵਾਈ ਦੀ।
ਚਲੋ ਉਹ ਤਾਂ ਠੀਕ ਆ। ਹੂੰ।
ਹੁਣ ਮੈਂ ਦਵਾਈ ਭਾਈ ਕੋ ਤੋਂ ਦੱਸ ਪਈ ਆ ਮੈਨੂੰ।
ਅੱਛਾ।
ਹੁਣ ਉੱਥੇ ਜਾਊਂਗੀ।
ਅੱਛਾ।
ਤੜਕੇ ਸਵੇਰੇ ਜਾਊਂਗੀ, ਆਥਣੇ ਨਹੀਂ ਜਾਂਦੀ ਹੁਣ।
ਠੀਕ।
ਰਾਤ ਨੂੰ ਜਾਵੜੀ ਕਾਲੋ ਕੋਲੇ ਰਾਤ ਲੈ।
ਕੀ ਕਰਾਂ ਹੁਣ, ਮੈਨੂੰ ਆਇਆ ਵੀ ਆਪਰੇਸ਼ਨ ਤੋਂ ਬਾਅਦ ਜਾ।
ਉਹ ਤਾਂ ਆਪ ਫਿਰਦੀ ਆ ਭੱਜੀ। ਕਾਲੋ ਤਾਂ ਆਪ ਜਾਣਾ ਇਹਨੇ ਤੇਰੇ।
ਕੀ ਹੋ ਗਿਆ ਟਰੈਕਟਰ ਨੂੰ ਜੀ?
ਉਹ ਨਹੀਂ ਆਣਾ ਮਗਰਾੜ ਦਾ ਹਾਂ, ਅੱਜ ਹੀ ਕਰਦੇ ਆ। ਹੁਣ ਤਾਂ ਕਰਦਾ ਨਹੀਂ ਭਾਵੇਂ ਜਦੋਂ ਵਜਨ ਦੇ ਦਿੰਦੇ ਆ ਤੇ ਉਦੋਂ ਕਰਦਾ।
ਉਧਰੋਂ ਆਪੇ ਕੁਕੀ ਜਾਂਦਾ ਉੱਪਰੋਂ।
ਉਹ ਆਈ ਦਿਨ ਤੋੜਾ ਕਰਕੇ ਹੀ ਆ।
ਕਿ ਇੱਥੇ ਉਹਦਾ ਕੋਈ। ਅੱਛਾ, ਠੀਕ। ਮਾਸੀ ਸੁੱਤੀ ਪਈ ਹੈ ਕੂਕ।
ਆਈ ਵੀ ਹੈ।
ਮਾਸੀ ਵੀ ਮਾਸੜ ਵੀ ਸੁੱਤੇ ਪਏ ਨੇ ਅੰਦਰ, ਥੱਕ ਗਏ। ਇਹ ਟਿੱਡਾ ਹਾਏ, ਕੀ ਕੀਤਾ ਜਾਣ ਕੇ?
ਹੂੰ।
ਠੀਕ ਆ, ਲਾਈਟ ਛੱਡੀ। ਕੁੜੀਆਂ ਦੇ ਅੱਜ ਬੈਗ ਵਿਚਾਰੀਆਂ ਦੇ ਸ਼ਾਮ ਨੂੰ ਧੋਤੇ, ਸੁੱਕਣੇ ਪਾਏ।
ਆਏ ਵੇ ਰਹਿਣ ਦੇ ਸੀ ਕਿੱਥੇ।
ਪਿੱਤੇ ਦੀ ਪੱਥਰੀ ਨਹੀਂ ਨਿਕਲਦੀ, ਕਦੇ ਵੀ ਨਹੀਂ ਨਿਕਲਦੀ। ਇਹ ਤਾਂ ਆਪਰੇਸ਼ਨ ਹੀ ਕਰਾਉਣਾ ਪੈਂਦਾ ਹੈ। ਹਾਏ, ਜਿਹੜੇ ਲੱਡੂ ਆਏ ਆ ਨਾ, ਬੜੇ ਟੇਸਟੀ ਆ, ਬੜੇ ਜ਼ਿਆਦੇ ਬੂੰਦੀ ਵਾਲੇ।
ਆ ਰਾਤ ਦਾ ਉਹ ਬਗਲਣਾ ਦਾ ਮੂਹਰੇ ਖੜ ਗਿਆ ਹੋਵੇ।
ਉਹ ਸਾਡੇ ਮਾਸੜ ਜੀ। ਸਾਡੇ ਮਾਸੜ ਜੀ ਤੰਦੂਰ ਦੀ ਰੋਟੀ ਨਹੀਂ ਛਕਣਗੇ ਤੇ ਭਿੰਡੀ ਦੀ ਜਿਹੜੀ ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਚੁੱਕੀ ਹੈ ਤੇ ਮਾਸੀ ਜੀ ਜਿਹੜੇ ਨੇ ਆਪਣੇ ਪਤੀ ਪਰਮੇਸ਼ਰ ਦੇ ਲਈ ਚੂਰੀ ਕੁੱਟ ਰਹੇ ਨੇ, ਠੀਕ ਹੈ, ਸ਼ੱਕਰ ਦੇ ਵਿੱਚ। ਅੱਜ ਸ਼ਗਨ ਵਾਲਿਆਂ ਨੇ ਸਾਰਿਆਂ ਨੇ ਇਹਨਾਂ ਨੇ ਕਿ ਥੋੜੀ ਥੋੜੀ ਰੋਟੀ ਖਾਣਗੇ, ਇੱਕ ਇੱਕ ਰੋਟੀ ਖਾਣਗੇ, ਠੀਕ ਹੈ। ਪਾਪਾ ਜੀ ਨੇ ਗੁੜ ਨਾਲ ਰੋਟੀ ਖਾ ਲਈ, ਮਾਸੜ ਜੀ ਸ਼ੱਕਰ ਨਾਲ ਖਾਣਗੇ ਤੇ ਮੇਰੀ ਭਿੰਡੀ ਬਣਾਈ।
ਨਹੀਂ ਜਾਂਦੀ ਐਵੇਂ।
ਨਹੀਂ ਆਂਦੀ, ਤੁਸੀਂ ਛਕੋਗੇ?
ਹਾਂ।
ਠੀਕ ਹੈ, ਚਲੋ ਜੀ, ਆਪਾਂ ਛਕਦੇ ਹਾਂ ਰੋਟੀ। ਆਪਣੀ ਰੋਟੀ ਤੰਦੂਰ ਦੀ ਹੈ ਜਿਹੜੀ, ਤੰਦੂਰ ਦੀ ਹੈ, ਬਣ ਗਈ ਹੈ। ਹੁਣ ਤਾਈ ਜੀ ਦੀ ਵਾਰੀ ਆਈ ਹੈ, ਹੁਣ ਉਹਨਾਂ ਦੀ ਆਪਾਂ ਰੋਟੀ ਲਾਉਣੀ ਹੈ ਪਹਿਲਾਂ ਤੇ ਫਿਰ ਆਪਾਂ ਛਕਦੇ ਹਾਂ। ਪਤਾ ਨਹੀਂ ਕਾਹਤੋਂ ਸਾਡੇ ਦੇਖੀ ਰੋਟੀ ਨਾਲ ਆ ਖਾਣਗੇ। ਕੀ ਹੁੰਦਾ ਇਹ? ਤਰਬੂਜ ਨਹੀਂ। ਮਾਸੀ, ਕੀ ਲੈ ਕੇ ਆਏ ਹੋ? ਉਹ ਖਰਬੂਜਾ ਨਹੀਂ ਹੈਗਾ ਗਾ, ਹਨਾ? ਕੀ ਆ ਉਹ?
ਇਹ ਤਰਬੂਜ ਆ।
ਤਰਬੂਜ ਨਹੀਂ ਹੁੰਦਾ।
ਨਹੀਂ, ਤਰਬੂਜ ਸਾਡੇ ਤਾਂ ਉਹ ਵੀ ਡਾਕਟਰ ਆਪਣਾ ਤਰਬੂਜ ਲਿਆਂਦਾ।
ਤਰਬੂਜ ਤਾਂ ਮਾਸੀ ਜਿਹੜੇ ਉੱਪਰੋਂ ਹਰੇ ਹੁੰਦੇ ਆ ਤੇ ਵਿੱਚੋਂ ਲਾਲ ਹੁੰਦੇ ਆ, ਉਹ ਤਰਬੂਜ ਹੁੰਦੇ ਆ। ਇਹ ਮਤੀਰਾ ਤਾਂ ਨਹੀਂ ਕਿਤੇ? ਪਤਾ ਨਹੀਂ ਮੈਨੂੰ ਤਾਂ।
ਨਹੀਂ ਹੈ।
ਖਰਬੂਜੇ ਤਾਂ ਜਿਹੜੇ ਵਿੱਚੋਂ ਬਾਹਲੇ ਸੋਹਣੇ ਜਿਹੇ ਹੁੰਦੇ ਆ, ਮਿੱਠੇ ਹੁੰਦੇ ਆ, ਇਹ ਨਹੀਂ ਹੁੰਦੇ।
ਖਰਬੂਜੇ ਦੀ ਸ਼ਕਲ।
ਖੰਡ ਜੇ, ਹਾਂ, ਉਵੇਂ ਨਹੀਂ ਹੈਗੇ ਗੇ ਇਹ। ਮੈਨੂੰ ਤਾਂ ਹੀ ਨਹੀਂ ਸਵਾਦ ਲੱਗਦੇ ਰੋਟੀ ਨਾਲ ਮਿੱਠਾ ਜਿਹਾ। ਇਹ ਕੱਟ ਰਹੇ ਆ। ਮੇਰੇ ਪੁੱਤ ਦਾ ਸਾਰੇ ਦਿਨ ਦਾ ਟਾਈਮ ਨਹੀਂ ਮਿਲਿਆ ਸੀ, ਹਨਾ?
ਮੰਮਾ, ਮੈਂ
ਮੈਂ ਤੰਦੂਰ ਤੇ ਰੋਟੀ ਬਣਾਈ ਜਾਂਦੀ ਸੀ।
ਬਹੁਤ ਮੈਂ ਮਿਹਨਤ ਕੀਤੀ ਹੈ।
ਬਹੁਤ ਮਿਹਨਤ ਕੀਤੀ। Happy Mother's Day, love you mom.
ਆ ਦੇਖੋ।
Thank you ਸੋਨਾ।
ਆ ਦੇਖੋ ਰੋਜ਼ ਦੇ।
ਇੱਧਰਲੀ ਸਾਈਡ ਆਓ, ਇੱਧਰ ਆਓ ਤੁਸੀਂ। ਇਹਨੇ ਆਪੇ
ਆ ਰੋਜ਼ ਬਸ ਕੱਲ ਜੈਸਮੀਨ ਨੇ ਬਣਾ ਕੇ ਦਿੱਤਾ।
ਓਕੇ।
ਆ ਦੇਖੋ।
Thank you. Samreet, ਤੂੰ ਆਖੇ ਲੱਗ ਜਾਇਆ ਕਰ।
ਤੂੰ ਰੱਖ ਕੇ ਆ ਪੁੱਤ, ਇੱਕ ਇੱਕ ਲੈ ਕੇ ਜਾ। ਓਏ, ਇੱਕ ਲੈ ਜਾ ਬੇਟੇ। ਲਓ ਜੀ, ਰੋਟੀ ਪਾਣੀ ਲਿਆ ਖਾ ਤੇ ਆਪਣਾ ਰਹਿ ਗਿਆ ਹੁਣ ਇਕੱਲਾ ਦੁੱਧ ਪੀਣ ਵਾਲਾ ਤੇ ਬੱਚੇ ਕਹਿੰਦੇ ਬਣਾ ਕੇ ਦਿਓ ਮੈਂਗੋ ਸ਼ੇਕ।
ਓਏ ਮਾਰਦੀ ਆ ਇਹ ਬਾਹਲੀ ਵੈਰਨ ਆ ਉਹਦੀ, ਬਾਹਲਾ ਮਾਰਦੀ ਆ ਤਾਂ ਉਹ ਬਾਹਲਾ ਡਰਦੀ ਆ ਤੋਂ।
ਤੇ ਇਹ ਮਾਸੀ ਭਾਂਜਾ ਕਰ ਰਹੇ ਨੇ ਸ਼ਹਿਰ, ਜਾਣਕਾਰੀ ਲੈ ਰਹੇ ਨੇ ਪਸ਼ੂਆਂ ਦੀ ਮਾਸੀ ਜੀ। ਤੇ
ਮਾਸੀ ਆਂਹਦੀ ਵੀ ਉਹ ਉਹਨੂੰ ਵੱਛੀ ਨੂੰ ਇੱਥੇ ਬੰਨ੍ਹ ਦਿਆ ਕਰੋ। ਮੈਂ ਕਿਹਾ ਆਹ ਜਿਹੜੀ ਉਹਦੇ ਬਾਹਲੀ ਖੱਤ ਪਈ ਵੀ ਆ, ਇਹ ਬਾਹਲਾ ਮਾਰਦੀ ਆ ਉਹਦੇ।
ਬਸ ਇਹ ਥੋੜੇ ਕੁ ਦਿਨਾਂ ਤੋਂ ਵਿਕ ਜਾਣੀ ਆ, ਫਿਰ ਉਹ
ਬਸ ਇਹ ਮਹੀਨਾ ਰਹਿ ਗਿਆ, ਮਤਲਬ ਮਹੀਨੇ ਤੋਂ ਘੱਟ ਹੀ ਰਹਿ ਗਿਆ ਹੁਣ ਤਾਂ।
ਇੱਥੇ ਆ ਜੂਗੀ।
ਹੁਣ ਤਾਂ ਮੇਰਾ ਮੋਹ ਜਿਹਾ ਪਿਆ ਪਿਆ ਇਹਦੇ ਨਾਲ, ਵੇਚਣ ਨੂੰ ਜੀ ਨਹੀਂ ਕਰਦਾ ਇਹਨੂੰ, ਮੈਂ ਚੋਂਦਾ ਹੁੰਦਾ ਨਾ ਤਾਂ ਕਰਕੇ।
ਲਓ ਜੀ, ਆਪਾਂ ਕਰਨ ਲੱਗੇ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਤਾਂ ਪਲੀਜ਼ ਆਪ ਨੂੰ ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹ ਹੈ ਸਾਡੀ ਮਾਣੋ ਬਿੱਲੀ ਤੇ ਹਾਏ ਅਸੀਂ ਵੀ ਫਿਰ ਐਵੇਂ ਹੋ ਜਾਂਗੇ ਹਨਾ, ਐਵੇਂ ਫੇਸ ਬਣ ਜਾਣਗੇ। ਚਲੋ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।